ਕਿ ਅਸਮਾਨੀ ਬਿਜਲੀ ਕਈ ਵਾਰੀ ਲੋਕੀ ਕਹਿੰਦੇ ਆ ਵੀ ਜਿੱਥੇ ਇੱਕ ਵਾਰੀ ਡਿੱਗ ਗਈ ਉੱਥੇ ਨਾ ਜਾਓ, ਉੱਥੇ ਦੁਬਾਰਾ ਵੀ ਡਿੱਗ ਸਕਦੀ ਹੈ।
ਹਾਂ, ਠੀਕ ਹੈ, ਕਿਉਂਕਿ ਇਹਦਾ ਮਤਲਬ ਅਸਮਾਨ ਤੋਂ ਉਹ ਪੁਆਇੰਟ ਨੀਅਰੈਸਟ ਹੈ, ਉਹਨੂੰ ਸੁਖਾਲੀ ਅਰਥ ਮਿਲੀ ਹੈ ਕਿਤੋਂ ਪਹੁੰਚ ਜਾਊ, ਉਹ ਦੁਬਾਰਾ ਵੀ ਆ ਸਕਦੀ ਹੈ, ਕੋਈ ਡਾਊਟ ਨਹੀਂ ਇਹ ਗੱਲ ਦਾ। ਇਹ ਗੱਲ ਦੇ ਵਿੱਚ ਕੋਈ ਮਾਮੇ ਭਾਣਜੇ ਵਾਲੀਆਂ ਗੱਲਾਂ ਨਹੀਂ ਹੈਗੀਆਂ ਜਾਂ ਕਾਲੇ ਕੱਪੜੇ ਵਾਲੀਆਂ।
<laughs> ਮੈਂ ਕਹਿਣ ਨਹੀਂ ਲੱਗਾ ਸੀ ਮਾਮੇ।
ਹਾਂ, ਨਹੀਂ ਨਹੀਂ ਨਹੀਂ, ਉਹ ਗੱਲ ਦਾ ਕੋਈ ਤਾਲੁਕ, ਉਹ ਸਿੱਧੀ ਜਿਹੀ ਗੱਲ ਹੈ ਵੀ ਉਹਦਾ ਸੰਪਰਕ ਦਾ ਰਸਤਾ ਉੱਥੋਂ ਉਹਨੂੰ ਛੋਟਾ ਬਣ ਰਿਹਾ, ਉਹ ਫਿਰ ਵੀ ਡਿੱਗ ਸਕਦੀ ਹੈ।
ਹੂੰ ਹੂੰ ਦਰਖਤ ਦੇ ਥੱਲੇ ਵੀ ਕਹਿੰਦੇ ਆ ਜਾਂਦੀ, ਦਰਖਤ ਥੱਲੇ ਲੋਕੀ ਖੜ ਜਾਂਦੇ ਆ ਪਰ ਦਰਖਤ ਹੀ ਪਾੜ ਦਿੰਦੀ।
ਹਾਂ, ਦਰਖਤ ਸਾਡੇ ਤੋਂ ਉੱਚਾ ਹੈ। ਦੇਖੋ, ਦਰਖਤ ਉੱਚਾ ਹੁੰਦਾ ਹੈ, ਵਿੱਚ ਗਿੱਲ ਹੈ, ਉਹਦੇ ਸਿੱਲ ਹੈ, ਇਹ ਦਾਇਰਾ ਉਹਦਾ ਵੱਡਾ ਹੈ, ਉਹ ਅਟਰੈਕਟ ਕਰ ਸਕਦਾ ਨਾਲ।
ਹੂੰ ਇਹੋ ਜਿਹੇ ਇਨਸੀਡੈਂਟ ਹੁੰਦੇ ਨੇ।
ਕਿਉਂ ਜੀ, ਹੁਣ ਕਿਹੜਾ ਬਿਜਲੀ ਬਦਲ ਗਈ? ਇਹ ਤਾਂ ਜਦੋਂ ਤੋਂ ਧਰਤੀ ਹੋਂਦ ਚ ਆਈ ਹੈ ਉਦੋਂ ਤੋਂ ਹੀ ਹੈ। ਉਹ ਆਪਦਾ ਤੌਰ ਤਰੀਕਾ ਨਹੀਂ ਬਦਲਦੇ। ਅਸੀਂ ਅਵੇਸਲੇ ਹੋ ਜਾਈਏ ਤਾਂ ਹੋ ਜਾਈਏ ਵੀ ਚੱਲ ਕੁਛ ਨਹੀਂ ਹੁੰਦਾ, ਕੋਈ ਨਹੀਂ।
ਹੂੰ ਹੂੰ
ਫਿਰ ਜਿਹਦੇ ਹੋ ਜਾਂਦਾ, ਤੁਹਾਨੂੰ ਦੱਸਿਆ ਵੀ ਫਿਰ ਉਹ ਕਿਸਮਤ ਨੂੰ ਪਿੱਟਣ ਬਹਿ ਜਾਂਦੇ ਨੇ।
ਹੂੰ
ਫਿਰ ਅਲੱਗ ਹੁਣ ਇਹ ਗੱਲ ਦਾ ਸਰਕਾਰ ਮੁਆਵਜ਼ਾ ਦੇਵੇ,
<laughs>
ਸਾਡੇ ਕੋਲ ਉਹ ਰਸਤਾ ਲੱਭ ਜਾਂਦਾ।
ਹੂੰ। ਹੁਣ ਮੈਂ ਇੱਥੇ ਆਉਣਾ ਚਾਹੁੰਦਾ ਵੀ ਲੋਕੀ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਵਪਾਰ ਨਹੀਂ ਰਿਹਾ, ਲੋਕੀ ਕਹਿੰਦੇ ਆ ਪੰਜਾਬ ਦੇ ਵਿੱਚ ਅਸੀਂ ਕੁਝ ਕਰ ਨਹੀਂ ਸਕਦੇ, ਸਾਡਾ ਨੌਜਵਾਨ ਜਿਹੜਾ ਉਹ ਬਾਹਰਲੇ ਦੇਸ਼ਾਂ ਵੱਲ ਤੁਰਦਾ। ਹੁਣ ਚਲੋ ਬਾਹਰਲੇ ਦੇਸ਼ਾਂ ਨੇ ਜਿਹੜੇ ਵੀਜ਼ਾ ਨੇ ਉਹ ਵੀ ਦੇਣੇ ਘਟਾਤੇ ਆ, ਤਾਂ ਕਿਤੇ ਨਾ ਕਿਤੇ ਇੱਥੇ ਰੁਕੇ ਨੇ, ਪਰ ਉਹਨਾਂ ਕੋਲ ਇੱਕ ਵਿਜ਼ਨ ਨਹੀਂ ਹੈਗਾ ਵੀ ਅਸਲ ਦੇ ਵਿੱਚ ਕਰਨ ਕੀ। ਜੇ ਅਸੀਂ ਅਸਲ ਦੇ ਵਿੱਚ ਇੰਜੀਨੀਅਰ ਵੀ ਪ੍ਰੋਡਿਊਸ ਕੀਤੇ ਆ ਤਾਂ ਉਹਨਾਂ ਕੋਲ ਟੈਕਨੀਕਲ ਨੌਲੇਜ ਬਹੁਤ ਘੱਟ ਹੈ, ਜਾਂ ਮੈਂ ਕਹਾਂਗਾ ਸ਼ਾਇਦ ਨਾ ਦੇ ਬਰਾਬਰ ਹੀ ਹੈ।
ਹਾਂਜੀ,
ਤੇ ਅਸਲ ਦੇ ਵਿੱਚ ਕਿਸ ਤਰੀਕੇ ਨਾਲ ਆਪਣਾ ਜਿਹੜਾ ਫਿਊਚਰ ਉਹ ਪੰਜਾਬ 'ਚ ਦੇਖਿਆ ਜਾ ਸਕਦਾ? ਕਿ ਮੈਂ ਤੁਹਾਡੀ ਗੱਲ ਕਰਦਾ, ਤੁਸੀਂ ਆਪਣੇ ਪਿੰਡ 'ਚ ਬੈਠੇ ਹੋ, ਪਿੰਡ 'ਚ ਬਹਿ ਕੇ ਵਪਾਰ ਕਰ ਰਹੇ ਹੋ, ਪਿੰਡ 'ਚ ਬੈਠੇ ਬਿਜ਼ਨਸ ਕਰ ਰਹੇ ਹੋ, ਐਡਾ ਵੱਡਾ ਅੰਪਾਇਰ ਖੜਾ ਕਰਤਾ, ਇਹ ਕਿਸ ਤਰੀਕੇ ਨਾਲ ਹੋਇਆ ਫਿਰ?
ਦੇਖੋ, ਬਿਜ਼ਨਸ ਨੂੰ ਨੌਕਰੀ ਨਾਲ ਨਾ ਮਿਲਾਇਆ ਜਾਵੇ। ਨੌਕਰੀ ਪੇਸ਼ਾ ਦਾ ਇੱਕੋ ਹੀ ਫਾਰਮੂਲਾ ਹੁੰਦਾ ਵੀ ਤੁਸੀਂ ਟਾਈਮ 'ਤੇ ਪਹੁੰਚੋ, ਜੋ ਦਿੱਤਾ ਗਿਆ ਕੰਮ ਕਰੋ ਤੇ ਵਾਪਸ ਆ ਜਾਓ।
ਵਾਪਸ ਚਲੇ
ਜਦੋਂ ਕਾਰੋਬਾਰ ਕਰਦੇ ਆ, ਕਾਰੋਬਾਰ ਤਾਂ 24 ਘੰਟੇ ਦੀ ਟੈਨਸ਼ਨ ਹੈ। ਲੋਕ ਬਿਮਾਰੀਆਂ ਲਾ ਲੈਂਦੇ ਨੇ ਵਪਾਰ ਕਰਦੇ ਕਰਦੇ,
ਵਪਾਰ ਕਰਦੇ।
24 ਘੰਟੇ ਟੈਨਸ਼ਨ ਮੰਗਦੀ ਹੈ। ਪਰ ਰਹੀ ਗੱਲ ਇੱਥੇ ਆ ਨਹੀਂ, ਦੇਖੋ ਜਦੋਂ ਅਸੀਂ ਲੋੜ ਤੋਂ ਵੱਧ ਨੈਗੇਟਿਵ ਹੋ ਗਏ ਫਿਰ ਇੱਥੇ ਬਾਕੀ ਕੁਛ ਨਹੀਂ। ਜੇ ਅਸੀਂ ਪੋਜ਼ੀਟਿਵ ਹਾਂ ਤਾਂ ਘਾਟਾ ਵੀ ਕਾਸੇ ਦਾ ਨਹੀਂ, ਸਾਡੀ ਸੋਚ 'ਤੇ ਦਾਰਮਦਾਰ ਹੈ। ਜੇ ਅਸੀਂ ਨਹੀਂ ਕਰਨਾ ਚਾਹੁੰਦੇ, ਫਿਰ ਇੱਕ ਕਹਾਵਤ ਹੈ ਪੰਜਾਬੀ ਦੀ ਵੀ ਮਨ ਹਰਾਮੀ ਹੁੱਜਤਾਂ ਢੇਰ।
ਇਹ ਤਾਂ ਸਦੀਆਂ ਪੁਰਾਣੀਆਂ ਕਹਾਵਤਾਂ ਨੇ।
ਹੂੰ
ਉਹ ਇਸੇ ਗੱਲ ਨੂੰ ਦਰਸਾਉਂਦੀ ਹੈ ਵੀ ਜੇ ਸਾਡਾ ਮਨ ਹੀ ਹਰਾਮੀ ਹੋ ਗਿਆ ਵੀ ਆਪਾਂ ਇੱਥੇ ਕਰਨਾ ਨਹੀਂ, ਫਿਰ ਨਾ ਜੀ ਇੱਥੇ ਤਾਂ ਆਹ ਨਹੀਂ, ਇੱਥੇ ਤਾਂ ਨਸ਼ੇ ਵਿਕਦੇ ਨੇ, ਇੱਥੇ ਸੜਕ ਟੁੱਟੀ ਹੋਈ ਹੈ, ਇੱਥੇ ਭੀੜ ਹੈ।
ਹੂੰ
ਹੁਣ ਭੀੜ ਵੀ ਅਸੀਂ ਹਾਂ, ਸੜਕ ਵੀ ਅਸੀਂ ਹੀ ਤੋੜੀ ਹੈ, ਆਪਦੇ ਆਪ ਤਾਂ ਟੁੱਟਦੀ ਨਹੀਂ ਹੈ।
ਆਪਣੇ ਆਪ ਟੁੱਟਦੀ।
ਠੀਕ ਹੈ ਨਾ? ਜੇ ਮਾਹੌਲ 'ਚ ਅਰਾਜਕਤਾ, ਅਸੀਂ ਵੀ ਉਹਦੇ ਪਾਰਟੀ ਹਾਂ। ਇੱਕੋ ਹੀ ਦੇਖਦਾ ਵੀ ਚੰਗੀਆਂ ਭਲੀਆਂ ਸੜਕਾਂ ਜਾਂਦੀਆਂ ਨੇ, ਜਦੋਂ ਪਿੰਡਾਂ 'ਚ ਜਾਂਦਾ ਸੜਕ ਟੁੱਟੀ ਹੁੰਦੀ ਹੈ
ਹੂੰ
ਜਾਂ ਸ਼ਹਿਰ ਦੇ ਵਿੱਚ ਸੜਕ ਟੁੱਟੀ ਹੁੰਦੀ ਹੈ, ਇਹਦਾ ਮਤਲਬ ਅਸੀਂ ਕੁਛ ਤਾਂ ਸੜਕ ਨਾਲ ਗਲਤ ਕਰਦੇ ਹੀ ਹਾਂ ਨਾ, ਅਸੀਂ ਉਹਨੂੰ ਤੋੜਦੇ ਹਾਂ, ਪੂਰਾ ਯੋਗਦਾਨ ਪਾਈਦਾ ਵੀ ਮੇਰੇ ਨਾਲ ਇਕੱਲੇ ਨਾਲ ਕੀ ਹੁੰਦਾ ਹੈ, ਕੁਛ ਨਹੀਂ ਹੁੰਦਾ।
ਹੂੰ
ਅਸੀਂ ਆਪ ਹੀ ਸਮਾਜ ਦੇ ਵਿੱਚ ਗੰਦ ਪਾ ਕੇ ਅਸੀਂ ਰੌਲਾ ਪਾ ਦਿੰਦੇ ਵੀ ਇਹ ਤਾਂ ਗੰਦਾ ਹੈ,
ਦਾ ਗੰਦਾ।
ਬਾਹਰ ਚੱਲੋ।
ਹੂੰ
ਤੁਸੀਂ ਬਾਹਰ ਦੀ ਗੱਲ ਛੱਡ ਦਿਓ, ਉਹ ਤਾਂ ਬਹੁਤ ਦੂਰ ਦੀ ਗੱਲ ਆ। ਜਦੋਂ ਇੱਥੋਂ ਮੈਂ ਹੁਣ ਸੰਗਰੂਰ ਦੇ ਲਾਗੇ ਹਾਂ, ਚੰਡੀਗੜ੍ਹ ਜਾਂਦੇ ਹਾਂ, ਮੈਂ ਚੰਡੀਗੜ੍ਹ ਤੋਂ 3-4 ਕਿਲੋਮੀਟਰ ਦੂਰ ਪਹਿਲੇ ਹੀ ਅਸੀਂ ਬੰਦੇ ਬਣ ਜਾਂਦੇ ਜਮਾਂ।
ਬੈਲਟ ਲੱਗ ਜਾਂਦੀ ਹੈ।
ਮਹਾ ਬੈਲਟਾਂ ਛੱਡੋ ਜੀ, ਜਮਾਂ ਟੈਨਸ਼ਨ, ਕੋਈ ਚੀਜ਼ ਦੀ ਘਾਟ ਹੀ ਨਹੀਂ ਹੁੰਦੀ।
ਹੂੰ
ਸਪੀਡ ਵੀ ਕੰਟਰੋਲ 'ਚ, ਲਾਈਨ 'ਚ ਵੀ ਰੱਖਣੀ ਹੈ, ਇਸ਼ਾਰੇ ਵੀ ਪੂਰੇ ਚਲਾਉਣੇ ਨੇ। ਤੇ ਇੱਥੇ ਕਿਉਂ ਨਹੀਂ ਹੁੰਦਾ, ਉੱਥੇ ਕਿਉਂ ਹੋ ਜਾਂਦਾ?
ਹੂੰ
ਜੇ ਆਪਾਂ ਕਹੀਏ ਵੀ ਉੱਥੇ ਤਾਂ ਕੋਈ ਹੋਰ ਦੁਨੀਆ ਦੇ ਲੋਕ ਰਹਿੰਦੇ ਨੇ, ਨਹੀਂ, ਉਹੀ ਲੋਕ ਇੱਥੇ ਹੁੰਦੇ ਆ, ਉਹੀ ਉੱਥੇ ਹੁੰਦੇ ਆ। ਪਤਾ ਵੀ ਉੱਥੇ ਸਖਤੀ ਹੈ, ਇਨਸਲਟ ਖੜੀ ਹੋਊ, ਫਾਈਨੈਂਸ਼ੀਅਲੀ ਨੁਕਸਾਨ ਹੋਊ। ਇੱਥੇ ਅਸੀਂ ਪਰਵਾਹ ਨਹੀਂ ਮੰਨਦੇ ਵੀ ਕੁਛ ਨਹੀਂ ਹੁੰਦਾ, ਮੇਰੇ ਨਾਲ ਇਕੱਲੇ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ
ਇੱਥੇ ਇਕੱਲਾ ਇਕੱਲਾ ਕਰਕੇ ਦੁਨੀਆ ਭਰ ਦੇ ਫਾਉਲ ਕਰ ਦਿੰਦੇ ਨੇ,
ਹੂੰ
ਇੰਨਾ ਫਾਉਲ ਕਰਦੇ ਆ। ਕਿੱਡੀ ਅਫਸੋਸ ਦੀ ਗੱਲ ਹੈ, ਮੇਰੇ ਖਿਆਲ ਹੈ ਕੱਲ੍ਹ ਦੀ ਨਿਊਜ਼ ਹੈ, ਜਿਹੜਾ ਆਪਣੇ ਫੌਜਾ ਸਿੰਘ ਚੜ੍ਹਾਈ ਕਰਕੇ 114 ਸਾਲ ਦੀ ਉਮਰ 'ਚ, ਸਾਰੀ ਦੁਨੀਆ 'ਚ ਜਿਹੜਾ ਬੰਦੇ ਤੁਰ ਵੀ ਨਹੀਂ ਸਕਦੇ ਉਹਨੇ ਉਹ ਉਮਰ 'ਚ ਦੌੜਾਂ ਲਾਈਆਂ, ਪਰ ਅਖੀਰ ਨੂੰ ਸਿੱਟਿਆ ਸਾਡੇ ਅਣਗਹਿਲੀਆਂ ਨੇ।
ਹਾਂਜੀ, ਚਲੋ 114 ਸਾਲ ਦੇ। ਹੂੰ
ਇਹ ਫਰਕ ਹੈ। ਘਾਟਾ ਕਾਸੇ ਦਾ ਨਹੀਂ ਹੈ, ਕਰਨਾ ਚਾਹੁੰਦੇ ਹੋ ਤਾਂ ਬਹੁਤ ਕੁਛ ਹੈ, ਨਹੀਂ ਕਰਨਾ ਚਾਹੁੰਦੇ ਤਾਂ ਵਾਕਈ ਕੁਛ ਨਹੀਂ।
ਹੂੰ ਹੂੰ
ਇਹ ਤਾਂ ਆਪਦੀ ਆਪਦੀ ਸੋਚ ਹੈ, ਆਪਦੀ ਹਿੰਮਤ ਹੈ।
ਸੋਰਸ ਹੈਗੇ ਨੇ, ਤੁਸੀਂ ਕੰਮ ਆਪਣਾ ਸੈੱਟ ਕੀਤਾ। ਲੋਕੀ ਕਹਿੰਦੇ ਸੋਰਸ ਨਹੀਂ ਮਿਲਦਾ, ਲੋਕੀ ਕਹਿੰਦੇ ਫਾਈਨੈਂਸ਼ੀਅਲ ਹੈਲਪ ਨਹੀਂ ਮਿਲਦੀ ਇੱਥੇ।
ਮੈਂ ਤਾਂ ਪਹਿਲੇ ਹੀ ਕਿਹਾ, ਹੈਲਪ ਕਿੱਥੋਂ ਮਿਲਦੀ ਹੁੰਦੀ ਹੈ? ਹੈਲਪ ਕਿਹਨੇ ਮਿਲਦੀ, ਕੌਣ ਦਿੰਦਾ ਕਿਸੇ ਨੂੰ ਹੈਲਪ? ਮੈਨੂੰ ਕੋਈ ਹੈਲਪ ਨਹੀਂ ਮਿਲੀ, ਕੋਈ ਹੈਲਪ ਨਹੀਂ ਮਿਲੀ। ਆਹ 2-3 ਸਾਲ ਤੋਂ ਬੈਂਕ ਦੀ ਲਿਮਟ ਬਣਵਾਈ ਹੈ, ਇੰਨਾ ਲੰਬਾ ਸਮਾਂ ਕਦੇ ਬੈਂਕ ਤੋਂ 1 ਰੁਪਈਆ ਵੀ ਨਹੀਂ ਚੱਲਿਆ, ਘਰੋਂ ਕੋਈ ਪੈਸਾ ਨਹੀਂ ਮਿਲਿਆ, ਸਮਾਜ ਤੋਂ ਕੋਈ ਉਧਾਰ ਨਹੀਂ ਫੜਿਆ। ਆਪਦੀਆਂ ਲੋੜਾਂ ਘਟਾ ਲਓ ਯਾਰ। ਜਦ ਅਸੀਂ ਖਾਣਾ ਜ਼ਿਆਦਾ ਹੈ, ਕਮਾਉਣਾ ਘੱਟ ਹੈ, ਜਾਂ ਕਮਾਉਣਾ ਹੀ ਨਹੀਂ। ਕਮਾਉਣ ਤੋਂ ਪਹਿਲਾਂ ਅਸੀਂ ਕਹਿੰਦੇ ਵੀ ਇੱਕ ਵਧੀਆ ਦਫ਼ਤਰ ਹੋਵੇ, ਰਿਵੋਲਵਿੰਗ ਚੇਅਰ ਹੋਵੇ, ਏਸੀ ਲੱਗਿਆ ਹੋਵੇ, ਸਾਰਾ ਕੁਛ ਹੋਵੇ।
ਰਿਵੋਲਵਿੰਗ ਚੇਅਰ ਹੋਵੇ। ਹੂੰ
ਉਹ ਤੋਂ ਬਾਅਦ ਫਿਰ ਅਸੀਂ ਸੋਚੀਏ ਵੀ ਅਸੀਂ ਬਿਜ਼ਨਸ ਕਰਨਾ ਕਿਵੇਂ ਹੈ। ਇਹ ਨਹੀਂ ਹੁੰਦਾ।
ਕੇਰਾਂ ਤਾਂ ਘੁਲਣਾ ਹੀ ਪਊ।
ਪਹਿਲਾਂ ਸਭ ਕੁਝ ਖੜਾ ਕਰਨਾ ਪੈਂਦਾ।
ਕਿਸੇ ਚੀਜ਼ ਦਾ ਘਾਟਾ ਨਹੀਂ ਇੱਥੇ,
ਹੂੰ।
ਚੱਲ ਜਾਏਗਾ ਕੰਮ।
ਲੋਕੀ ਫਿਰ ਐਂਡ ਤੇ ਕਹਿ ਦਿੰਦੇ ਆ ਵੀ ਸਰਕਾਰ ਮਦਦ ਨਹੀਂ ਕਰਦੀ।
ਸਰਕਾਰ ਵੀ ਸਾਡੇ ਚੋਂ ਹੀ ਹੈ, ਕਿਹੜਾ ਕਿਸੇ ਨੂੰ ਹੈ, ਅਸੀਂ ਲੈ ਕੇ ਆਏ ਮੂਹਰੇ। ਉਦੋਂ ਆਪਾਂ ਨੂੰ ਆਪੋ ਆਪਦੇ ਕੰਮਾਂ ਦਾ ਲਾਲਚ ਹੁੰਦਾ ਵੀ ਤੂੰ ਆਹ ਕਰਾਵਾਂਗੇ, ਆਹ ਕਰਾਵਾਂਗੇ, ਆਹ ਕਰਾਵਾਂਗੇ।
ਹੂੰ।
ਸਮਾਜ ਦਾ ਕੰਮ ਥੋੜ੍ਹੀ ਸਾਡਾ ਟਾਰਗੇਟ ਹੁੰਦਾ। ਅਸੀਂ ਕਹਿੰਦੇ ਵੀ ਆਪਦਾ ਆਪਦਾ ਕੰਮ ਕਰਾਵਾਂਗੇ।
ਹੂੰ।
ਉਹਨੇ ਆਪਦੇ ਆਪਦੇ ਕੰਮ ਕਰ ਦਿੰਦੇ ਨੇ, ਬਾਕੀਆਂ ਨੇ ਫਿੱਟ ਨਹੀਂ ਆਉਂਦੇ, ਫਿਰ ਅਸੀਂ ਬੰਦੇ ਬਦਲ ਦਿੰਦੇ ਹਾਂ। ਫਿਰ ਉਹ ਜਿਨ੍ਹਾਂ ਨੇ ਚੁਣੇ ਹੁੰਦੇ ਨੇ ਉਹ ਕੰਮ ਕਰਾਉਣ ਲੱਗ ਜਾਂਦੇ ਨੇ।
ਤੁਸੀਂ ਇੱਕ ਗੱਲ ਕਹੀ ਵੀ ਤੁਹਾਨੂੰ ਕਿੱਥੋਂ ਵੀ ਮਦਦ ਨਹੀਂ ਮਿਲੀ, ਪਰਿਵਾਰ ਤੋਂ ਵੀ ਨਹੀਂ ਮਿਲੀ।
ਨਾ।
ਮੈਂ ਤਾਂ ਇੱਥੇ ਤੱਕ ਤੁਹਾਡੇ ਬਾਰੇ ਸੁਣਿਆ ਸੀ ਵੀ ਪਰਿਵਾਰ ਦੇ ਵਿਰੋਧੀ ਹੋ ਕੇ ਤੁਸੀਂ ਇਹ ਕੰਮ ਕੀਤਾ ਸੀ।
ਹਾਂ, ਕਿਸੇ ਵੀ, ਮੇਰਾ ਇਕੱਲੇ ਦਾ ਨਹੀਂ, ਕਿਸੇ ਵੀ ਬੰਦੇ ਦਾ ਜੋ ਰਵਾਇਤ ਤੋੜ ਕੇ ਕੰਮ ਕਰੋ, ਵਿਰੋਧ ਹੁੰਦਾ ਹੀ ਕਿੱਥੋਂ ਹੈ? ਘਰ ਤੋਂ ਹੀ ਤਾਂ ਸ਼ੁਰੂ ਹੁੰਦਾ। ਵਿਰੋਧ ਬਾਹਰੋਂ ਨਹੀਂ ਕਦੇ ਹੁੰਦਾ, ਵਿਰੋਧ ਹਮੇਸ਼ਾ ਘਰ ਤੋਂ ਸਟਾਰਟ ਹੋਊ। ਬੈਰੀਅਰ ਤੋੜੋਗੇ ਸਾਡੇ ਰਹਿਬਰਾਂ ਦਾ, ਸਾਡੇ ਗੁਰੂਆਂ ਦਾ ਵਿਰੋਧ ਘਰ ਤੋਂ ਹੀ ਤਾਂ ਹੋਇਆ, ਬਾਹਰੋਂ ਥੋੜ੍ਹੀ ਹੋਇਆ।
ਕਰੋ ਇਹ।
ਘਰ ਤੋਂ ਹੀ ਸ਼ੁਰੂ ਹੋਇਆ।
ਹੂੰ। ਘਰ ਦੇ ਕੀ ਚਾਹੁੰਦੇ ਨਹੀਂ ਸੀ ਉਹ ਤੁਹਾਡਾ ਵੈਸੇ ਪੁਸ਼ਤੈਨੀ ਖੇਤੀਬਾੜੀ ਸੀ ਕੰਮ?
ਨਹੀਂ, ਪਿਤਾ ਜੀ ਨੌਕਰੀ ਕਰਦੇ ਸੀਗੇ, ਸ਼ਰਾਬ ਦੀ ਠੇਕੇਦਾਰੀ ਸੀ। ਉਹ ਨਹੀਂ ਚਾਹੁੰਦੇ ਤੇ ਡਰਦੇ ਤੇ ਵੀ ਬਿਜਲੀ ਦਾ ਕੰਮ ਕਰਦਾ ਐਵੇਂ ਚਿੰਬੜ ਜੂ ਕਦੇ ਮਰ ਜੂ। ਹੁੰਦਾ ਹੀ ਹੈ, ਮਾਂ ਪਿਓ ਨੂੰ ਡਰ ਹੋਣਾ।
ਮਾਪਿਆਂ ਨੂੰ ਹੁੰਦਾ ਹੀ।
ਹਾਂ, ਕਰ ਉੱਪਰ ਦੀ ਹੋ ਕੇ ਕੰਮ ਸਿੱਖਿਆ ਕਰਿਆ, ਨੁਕਸਾਨ ਵੀ ਹੋਇਆ, ਉਹਨਾਂ ਦਾ ਖਦਸ਼ਾ ਗਲਤ ਵੀ ਨਹੀਂ ਹੋਇਆ, ਹੋਇਆ, ਪਰ ਨੁਕਸਾਨ ਕਿਹੜੇ ਕੰਮ 'ਚ ਨਹੀਂ, ਇਹ ਵੀ ਤਾਂ ਸਵਾਲ ਹੈ।
ਹੂੰ।
ਨੁਕਸਾਨ ਸਭ ਪਾਸੇ ਹੈ, ਡਰ ਸਾਰੇ ਪਾਸੇ ਹੈ। ਸੜਕਾਂ ਦੇ ਐਕਸੀਡੈਂਟ ਨਹੀਂ ਹੁੰਦੇ, ਇੰਡਸਟਰੀਆਂ 'ਚ ਨਹੀਂ ਬੰਦੇ ਮਾਰੇ ਜਾਂਦੇ, ਜਾਂ ਖੇਤਾਂ 'ਚ ਨਹੀਂ ਮੌਤਾਂ ਹੁੰਦੀਆਂ, ਫਿਰ ਕਿੱਧਰ ਕਿੱਧਰ ਬਚਾਂਗੇ?
ਹੂੰ। ਹੂੰ। ਹੂੰ।
ਇਹ ਕੋਈ ਵੇ ਨਹੀਂ ਹੈ ਵੀ ਅਸੀਂ ਇਹ ਗੱਲ ਦਾ ਖਹਿੜਾ ਛੱਡ ਦਈਏ।
ਮਤਲਬ ਜ਼ੀਰੋ ਤੋਂ ਸ਼ੁਰੂ ਕੀਤਾ ਜਮੇ, ਕੋਈ ਇਨਵੈਸਟਮੈਂਟ ਨਹੀਂ, ਕੁਛ ਨਹੀਂ ਪੈਸੇ।
ਨਹੀਂ, ਨਾ ਨਾ, ਕੋਈ ਇਨਵੈਸਟਮੈਂਟ ਨਹੀਂ ਸੀ।
ਫਿਰ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ?
ਲੇਬਰ, ਤੁਸੀਂ 10 ਰੁਪਏ ਦੀ ਲੇਬਰ ਕਰ ਲਓ, 2 ਰੁਪਏ ਖਾ ਲਓ, 8 ਹੈਗੇ ਨੇ, 8 ਰਲ ਕੇ ਹੋਰ 20 ਬਣਾ ਲੈਣਗੇ। ਪੈਸੇ ਨਾਲ ਪੈਸੇ ਜੁੜਦਾ ਹੁੰਦਾ। ਜੇ ਗਲੀ ਹੋ ਜੇ ਭਾਂਡੇ 'ਚ, ਤੁਪਕੇ ਤੁਪਕੇ ਨਾਲ ਸਭ ਕੁਝ ਖਾਲੀ ਵੀ ਹੋ ਜਾਂਦਾ।
ਸਾਡੇ ਤਾਂ ਨੌਜਵਾਨ ਅੱਜ ਕੱਲ੍ਹ ਛੋਟੇ ਕੰਮ ਨੂੰ ਹੱਥ ਨਹੀਂ ਪਾਉਂਦੇ, ਤੁਸੀਂ ਕਹਿੰਦੇ ਵੀ ਲੇਬਰ ਤੋਂ ਇੰਨਾ ਕੁਝ ਬਣਾਇਆ।
ਹਾਂ ਫਿਰ ਠੀਕ ਹੈ, ਫਿਰ ਪਾਸ ਹੋਏ ਚੀਕਾਂ ਕਿਉਂ ਮਾਰਦੇ ਨੇ?
ਜੇ ਨਹੀਂ ਹੱਥ ਪਾਉਂਦੇ ਫਿਰ ਕਰੀ ਜਾਣ ਸਫਾਈਆਂ, ਖਾਈ ਜਾਣ ਧੱਕੇ। 30-30 40-40 ਲੱਖ ਲਾ ਕੇ ਅਸੀਂ ਅਗਲਿਆਂ ਤੋਂ ਇਹ ਭਾਲਦੇ ਵੀ ਲੇਬਰੇ ਕਰਾ ਲੈ, ਉੱਥੇ ਕਿਉਂ ਹੋ ਜਾਂਦੀ ਹੈ? ਇਹ ਸਵਾਲ ਨਹੀਂ ਹੈ ਵੀ ਉੱਥੇ ਲੇਬਰ ਹੁੰਦੀ ਹੈ ਤੇ ਇੱਥੇ ਕਿਉਂ ਨਹੀਂ?
ਹੂੰ ਹੂੰ
ਅਸਲ 'ਚ ਵੀ ਅਸੀਂ ਕਰਨਾ ਹੀ ਨਹੀਂ ਚਾਹੁੰਦੇ।
ਫਿਰ ਅਸੀਂ ਬਾਅਦ ਚੋਂ ਕਹਿੰਦੇ ਆ ਇੱਥੇ ਪ੍ਰਵਾਸੀ ਆ ਗਏ ਨੇ, ਪਰ ਉਹ ਪ੍ਰਵਾਸੀ ਇੱਥੇ ਆ ਕੇ ਕਮਾਈਆਂ ਕਰ ਰਹੇ, ਜੇ ਉਹ ਕਮਾਈਆਂ ਕਰ ਰਹੇ ਤਾਂ ਅਸੀਂ ਵੀ ਤਾਂ ਕਰ ਹੀ ਸਕਦੇ।
ਪ੍ਰਵਾਸੀ ਆ ਗਏ। ਹਾਂ, ਬਿਲਕੁਲ ਕਰ ਸਕਦੇ, ਨਹੀਂ ਕਰਨਾ ਚਾਹੁੰਦੇ ਅਸੀਂ। ਸਾਡੀ ਟੌਰ 'ਚ ਫਰਕ ਪੈਂਦਾ ਹੈ, ਸਾਨੂੰ ਵਧੀਆ ਨਹੀਂ ਲੱਗਦਾ।
ਤੁਹਾਨੂੰ ਲੱਗਦਾ ਜਿਹੜੀ ਫੋਕੀ ਟੋਰ ਹੈ ਸਾਡੀ, ਉਹਨੇ ਕਿਤੇ ਨਾ ਕਿਤੇ ਸਾਨੂੰ ਪਿੱਛੇ ਲਿਆਂਦਾ?
ਲੱਗਣ ਵਾਲੀ ਗੱਲ ਹੀ ਨਹੀਂ, ਤਾਂ ਨਜ਼ਰ ਹੀ ਆਉਂਦਾ। ਇਹ 'ਚ ਲੱਗਣ ਵਾਲੀ ਕੋਈ ਗੱਲ ਨਹੀਂ ਹੈ, ਜੋ ਹੈ ਸੋ ਹੈ, ਤਾਂ ਨੰਗੀ ਚਿੱਟੀ ਸੱਚਾਈ ਹੈ। ਸਾਨੂੰ ਟੌਰਾਂ ਨੇ ਤਾਂ ਬਰਬਾਦ ਕੀਤਾ
ਹੂੰ
ਵੀ ਅਸੀਂ ਇੱਥੇ ਕੰਮ ਨਹੀਂ ਕਰਨਾ, ਔਰ ਕੁਛ ਵੀ ਕਰਦੀ ਹੈ।
ਪੰਜਾਬੀਆਂ ਦੀ ਗੱਲ ਹੁੰਦੀ, ਸਾਡੇ ਕੋਲ ਸੁਣੀ ਨਹੀਂ ਜਾਂਦੀ, ਅਸੀਂ ਕਿਸੇ ਦੀ ਸੁਣ ਨਹੀਂ ਸਕਦੇ।
ਬਾਹਰ ਸੁਣਦੇ, ਬਾਹਰ ਸੁਣਦੇ ਹਾਂ।
ਬਾਹਰ ਜਾ ਕੇ ਸਭ ਕੁਝ ਸੁਣ ਲੈਂਦੇ।
ਹਾਂ
ਈਵੀ ਤੇ ਗੱਲ ਕਰਨਾ ਚਾਹਾਂਗਾ ਮੈਂ।
ਹਾਂਜੀ, ਹਾਂ।
ਇਲੈਕਟ੍ਰੋਨਿਕ ਵਹੀਕਲ ਇਸ ਸਮੇਂ ਟ੍ਰੈਂਡ ਦੇ ਵਿੱਚ ਵੀ ਨੇ। ਜੇ ਮੈਂ ਦਿੱਲੀ ਦੀ ਗੱਲ ਕਰਾਂ, ਦਿੱਲੀ ਦੇ ਵਿੱਚ ਤਾਂ ਬੱਸਿਸ ਵੀ ਜਿਹੜੀਆਂ ਨੇ ਉਹ ਵੀ ਚੱਲਦੀਆਂ ਨੇ। ਦੂਜੇ ਪਾਸੇ ਤੁਹਾਨੂੰ ਪਤਾ ਹੀ ਹੈ ਵੀ ਦਿੱਲੀ ਸਰਕਾਰ ਨੇ ਇੱਕ ਕਾਨੂੰਨ ਲੈ ਕੇ ਆਂਦਾ ਸੀ, ਆਦੇਸ਼ ਦਿੱਤਾ ਸੀਗਾ ਵੀ 10 ਸਾਲ ਤੋਂ ਵੱਧ ਜਿਹੜੀਆਂ ਨੇ ਗੱਡੀਆਂ ਓਲਡ ਹੋ ਚੁੱਕੀਆਂ, ਉਹ ਨਹੀਂ ਚੱਲਣਗੀਆਂ। 10 ਸਾਲ ਤੇ 15 ਸਾਲ ਦੀ ਗੱਲ ਕੀਤੀ ਸੀ।
ਦੇਖੋ ਜੀ, ਮੈਂ ਇਹ ਮੰਨਦੇ ਆ ਵੀ 10 ਜਾਂ 15 ਸਾਲ ਚਲੋ ਗੱਡੀਆਂ ਕੰਡਮ ਕਰ ਦਿਓ,
ਹੂੰ
ਫਿਰ 60 ਕੁ ਸਾਲ ਤੇ ਯਾਰ ਬੰਦੇ ਨੂੰ ਵੀ ਨਿਬੇੜੋ ਪਰਾਂ, ਕੋਈ ਮਤਲਬ ਰੱਖਣ ਦਾ।
ਹੂੰ
ਇਹ ਥੜੇ 75-75 ਸਾਲ ਦੇ ਬੁੜੇ ਕੰਟਰੀ ਨੂੰ ਦਵੱਲੀ ਜਾਂਦੇ ਨੇ ਤੇ 10 ਸਾਲ ਪੁਰਾਣੀ ਗੱਡੀ ਕੰਡਮ ਹੋ ਗਈ।
ਹੂੰ।
ਇਹ ਮਤਲਬ ਇੱਕ ਜਾਹਲਤਾ ਦਾ ਸਬੂਤ ਹੈ ਵੀ ਅਸੀਂ ਕਿਸੇ ਚੀਜ਼ ਦੀ ਜਿਹੜੀ ਉਮਰ ਹੈ ਉਹਨੂੰ ਰਨਿੰਗ ਆਵਰ ਦੀ ਬਜਾਏ ਕੰਟੀਨਿਊ ਆਵਰ 'ਚ ਕੰਸੀਡਰ ਕਰਦੇ ਹਾਂ। ਦੁਨੀਆ ਦੀ ਕੋਈ ਮਸ਼ੀਨ ਐਸੀ ਨਹੀਂ ਹੈ ਜਿਹਨੂੰ ਟਾਈਮ ਪਾ ਦਿੱਤਾ ਵੀ 10 ਸਾਲ ਬਾਅਦ ਇਹ ਚੱਲੇ ਨਾ ਚੱਲੇ ਕੰਡਮ ਹੋ ਜਾਊਗੀ। ਕੋਈ ਥਿਊਰੀ ਨਹੀਂ ਹੈ। ਆਵਰਸ ਗਿਣੇ ਜਾਂਦੇ ਨੇ, ਕਿੰਨੇ ਘੰਟੇ ਵਰਕਿੰਗ ਆਵਰਸ।